ਇੱਕ ਰਿਖੀ ਦੀ ਉਮਰ 80 ਸਾਲ, ਬਚਪਨ ਤੋਂ ਹੀ ਲੱਗ ਗਿਆ ਬੰਦਗੀ ਆ, ਵਿਆਹ ਵੀ ਨਹੀਂ ਕਰਾਇਆ ਤੇ ਜਤੀ ਸਤੀ ਨਹੀਂ। 80 ਸਾਲ ਉਮਰ ਤੇ ਸਿਮਰਨ ਕਰ ਰਿਹਾ ਤੇ 10-12 ਪ੍ਰੇਮੀ ਬੈਠੇ ਸਾਹਮਣੇ। ਉਹ ਰਿਖੀ ਨੇ ਦਮ ਮਾਰ, ਉਹ ਆਪਣੇ ਪ੍ਰੇਮੀਆਂ ਸਾਹਮਣੇ ਦਮ ਮਾਰਤਾ, ਕਹਿੰਦਾ ਮੇਰੇ ਤੇ ਕਦੀ ਦੁੱਖ ਨਹੀਂ ਆ ਸਕਦਾ ਕਿਉਂਕਿ ਮੈਨੂੰ 100 ਜਨਮ ਯਾਦ ਏ, ਮੈਂ ਪਾਪ ਕੀਤਾ ਹੀ ਨਹੀਂ। 100 ਜਨਮ ਜਪ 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 ਇਹ ਅਵਸਥਾ ਮਿਲ ਜਾਂਦੀ। ਪ੍ਰਭ ਕੈ ਸਿਮਰਨ ਸਭ ਕਿਛ ਸੂਝੇ, ਸੁੱਝ ਜਾਂਦਾ ਪਿਛਲਾ ਜਨਮ ਕੀ ਸੀ, ਪਿਛਲਾ ਕੀ। 8-10 ਪ੍ਰੇਮੀ ਸੀ ਉਸ ਰਿਖੀ ਦੇ ਬੈਠੇ ਤੇ ਦਮ ਮਾਰਤਾ, ਕਹਿੰਦਾ ਮੈਨੂੰ ਕਦੀ ਦੁੱਖ ਆ ਹੀ ਨਹੀਂ ਸਕਦਾ, ਮੈਨੂੰ 100 ਜਨਮ ਯਾਦ ਏ, ਮੈਂ 100 ਜਨਮ ਪਾਪ ਕੀਤਾ ਹੀ ਨਹੀਂ। ਅਗਲੇ ਦਿਨ ਹੀ ਪਰਚਾ ਪੈ ਗਿਆ। ਕਿਸੇ ਚੋਰ ਨੇ ਰਾਜੇ ਦੀ ਚੋਰੀ ਕੀਤੀ, ਮਗਰ ਲੱਗ ਗਈ ਪੁਲਿਸ। ਉਹ ਭੱਜਾ ਆਵੇ ਮਗਰ ਪੁਲਿਸ, ਰਾਹ ਕੋਈ ਲੱਭਾ ਨਾ। ਉਹਨੇ ਉਹ ਗਹਿਣਿਆਂ ਦੀ ਜਿਹੜੀ ਗੱਠੜੀ ਸੀ ਨਾ, ਉਹ ਰਿਖੀ ਦੀ ਝੋਲੀ ਸੁੱਟ ਦਿੱਤੀ। ਉਹ ਜੰਗਲ 'ਚ ਬੰਦਗੀ ਕਰ ਰਿਹਾ। ਚੋਰ ਗਿਆ ਨਿਕਲ ਤੇ ਗੱਠੜੀ ਹੋ ਗਈ ਬਰਾਮਦ ਪੁਲਿਸ ਵਾਲਿਆਂ ਨੂੰ ਰਿਖੀ ਕੋਲ, ਪਕੜ ਲਿਆ। ਰਾਜੇ ਨੂੰ ਆਖਿਆ ਜੀ ਜਿਨ੍ਹਾਂ ਕੋਲੋਂ ਇਹ ਗਹਿਣੇ ਬਰਾਮਦ ਹੋਏ ਪਕੜਿਆ ਗਿਆ। ਤੇ ਰਾਜੇ ਨੇ ਸੋਚਿਆ ਵੀ ਨਹੀਂ, ਉਸ ਵੇਲੇ ਰਾਜ ਹੁੰਦਾ ਸੀ, ਇਹ ਹਾਈ ਕੋਰਟ ਸੁਪਰੀਮ ਕੋਰਟ ਹੁਣ ਬਣੀ। ਰਾਜੇ ਨੂੰ ਉਹਨਾਂ ਨੇ ਦੱਸਿਆ ਜੀ ਜਿਹਦੇ ਕੋਲ ਬਰਾਮਦ ਹੋਏ ਪਕੜਿਆ ਗਿਆ। ਰਾਜੇ ਨੇ ਨਾਲ ਹੀ ਹੁਕਮ ਛੱਡਤਾ, ਉਹਨੂੰ ਸੂਲੀ ਤੇ ਚੜਾ ਦਿੱਤਾ। ਉਹ ਮੇਰੀ ਚੋਰੀ ਕਰ ਗਈ, ਜਨਤਾ ਦਾ ਕੀ ਹਾਲ ਹੋ। ਕਹਿੰਦੇ ਜਦੋਂ ਰਿਖੀ ਨੂੰ ਸੂਲੀ ਤੇ ਚੜਾਉਣ ਲੱਗੇ ਤੇ ਉਹਨੇ ਫਿਰ ਪੁਕਾਰ ਕੀਤੀ ਵੀ 100 ਜਨਮ ਮੈਨੂੰ ਯਾਦ ਹੈ, ਪਾਪ ਨਹੀਂ ਕੀਤਾ, ਇਹ ਕਾਹਦੀ ਸਜ਼ਾ ਦੇ ਰਹੇ? ਆਖੋ ਸਤਨਾਮ। ਇਹ ਪਰਮੇਸ਼ਰ ਕਾਹਦੀ ਸਜ਼ਾ? ਫਿਰ ਆਕਾਸ਼ਬਾਣੀ ਹੋਈ, ਆਕਾਸ਼ਬਾਣੀ ਹੋਈ, 100 ਜਨਮ ਤੇ ਤੈਨੂੰ ਯਾਦ ਏ, ਹੁਣ ਮੈਂ ਤੇਰੇ ਤੇ ਹੱਥ ਰੱਖਦਾ, 101ਵਾਂ ਜਨਮ ਤੈਨੂੰ ਮੈਂ ਵਿਖਾਉਣਾ। ਆਖੋ ਸਤਨਾਮ। 101, ਇੱਕ ਜਨਮ ਹੋਰ ਪਿੱਛੇ। ਉਹ ਜਦੋਂ ਵਿਖਾਇਆ ਤੇ ਕੀ ਵਿਖਾਇਆ? ਇੱਕ ਬੱਚਾ, ਉਹ ਜਿਹੜਾ ਟਿੱਡਾ ਹੁੰਦਾ ਨਾ, ਟਿੱਡਾ ਜੀ ਘਰਾਂ 'ਚ ਕਈ ਵਾਰੀ, ਇੱਕ ਬੱਚਾ ਉਹ ਘਰ ਵਿੱਚ ਟਿੱਡੇ ਦੇ ਨਾਲ ਖੇਡ ਕਰ ਰਿਹਾ, ਕੀ ਕੰਧੋਈ ਹੱਥ ਵਿੱਚ ਹੈ ਤੇ ਟਿੱਡੇ ਦੇ ਨਾ ਕੰਧੋਈ ਖੋਬਦਾ ਪਿਆ। ਆਖੋ ਸਤਨਾਮ। ਉਹ ਟਿੱਡੇ ਨੂੰ ਕੰਧੋਈ ਖੋਬ ਰਿਹਾ ਵੀ ਇਹਦੇ ਵਿੱਚ। ਰੱਬ ਕਹਿੰਦਾ ਕੁਝ ਵੇਖਿਆ ਹੀ? ਕਹਿੰਦੇ ਆਹ ਵੇਖਿਆ ਵੀ ਇੱਕ ਬਾਲਕ ਟਿੱਡੇ ਨਾਲ ਖੇਡ ਰਿਹਾ ਤੇ ਕੰਧੋਈ ਉਹਦੇ ਹੱਥ ਵਿੱਚ ਹੈ ਤੇ ਕੰਧੋਈ ਦੇ ਵਿੱਚ ਟਿੱਡੇ ਨੂੰ ਪਰੋ ਰਿਹਾ। ਰੱਬ ਕਹਿੰਦਾ ਇਹ ਕੋਈ ਹੋਰ ਨਹੀਂ, ਤੂੰ ਹੀ ਹੈ। ਆਖੋ ਸਤਨਾਮ। ਆ ਤੂੰ ਹੈ, ਇਹ ਤੂੰ ਹੈ ਬਾਲਕ। ਜੇ ਦਮ ਨਾ ਮਾਰਦਾ, ਹਉਮੈ ਨਾ ਕਰਦਾ, ਚੱਲੀ ਜਾ ਰਿਹਾ ਸੀ ਕੰਮ। ਤੂੰ ਦਮ ਮਾਰ ਦਿੱਤਾ ਵੀ ਮੈਨੂੰ 100 ਜਨਮ ਯਾਦ ਹੈ, ਮੈਨੂੰ ਦੁੱਖ ਆ ਨਹੀਂ ਸਕਦਾ, ਮੈਂ ਕੋਈ ਪਾਪ ਕੀਤਾ ਹੀ ਨਹੀਂ। ਰੱਬ ਕਹਿੰਦਾ ਜੇ ਮੈਂ ਬਖਸ਼ਿਸ਼ ਦਾ ਖਾਤਾ ਨਾ ਖੋਲਾਂ, ਜੇ ਲੇਖੇ ਤੇ ਆ ਜਾਂ ਤੇ ਤੈਨੂੰ 101 ਜਨਮ ਪਹਿਲੇ ਦਾ ਵੀ ਇੱਕ ਬੱਚੇ ਦੇ ਰੂਪ 'ਚ ਟਿੱਡੇ ਨੂੰ ਕੰਧੋਈ ਪਰੋਈ ਤੇ ਕਹਿੰਦੇ ਉਹ ਕਰਮ ਤੇਰਾ ਸੂਲੀ ਬਣਿਆ। ਆਖੋ ਸਤਨਾਮ। ਸੂਲੀ ਬਣਿਆ। ਇਹਨੂੰ ਕੀ ਕਹੋਗੇ? ਹੈ ਗੁਜ਼ਾਰਾ? ਇੱਕ ਇੱਕ ਕੰਮ ਸੋਚ ਕੇ ਕਰਨਾ, ਇੱਕ ਇੱਕ ਕੰਮ ਧਿਆਨ ਨਾਲ ਕਰਨਾ, ਕਿਸੇ ਦਾ ਮਨ ਨਾ ਟੁੱਟੇ, ਕਿਸੇ ਨੂੰ ਦੁੱਖ ਨਾ ਪਹੁੰਚੇ। ਪਰ ਸਭ ਕੁਝ ਕਰਦਿਆਂ ਮੰਗਣਾ ਬਿਰਦ ਦਾ ਖਾਤਾ, ਤੂੰ ਵਰਕੇ ਪਾੜੇਗਾ ਤੇ ਗੁਜ਼ਾਰਾ ਹੈ। ਜੇ ਮੈਂ ਚੰਗੇ ਕੰਮਾਂ ਦਾ ਦਮ ਮਾਰਾਂਗਾ, ਪਤਾ ਨਹੀਂ ਕਿਹੜੇ ਜਨਮ ਦਾ ਤੂੰ ਖਾਤਾ ਅੱਗੇ ਕੱਢ ਦੇਣਾ। ਲੈ ਫਿਰ ਆ ਜਾ ਮੈਦਾਨ 'ਚ, ਆਖੋ ਸਤਨਾਮ। ਇਸ ਲਈ ਇਹਦੇ ਬਗੈਰ ਗੁਜ਼ਾਰਾ ਨਹੀਂ। ਖਾਤਾ ਬਿਰਦ ਦਾ
ਖੋਲੋ ਜੀ ਲਈ ਗਰੀਬਾਂ ਲਈ,
ਖਾਤਾ ਬਿਰਦ ਦਾ
ਖੋਲੋ ਜੀ ਦਾਸਾਂ ਲਈ ਗਰੀਬਾਂ ਲਈ।
ਖੋਲੋ ਖਾਤਾ ਬਿਰਦ ਦਾ। ਆਹਾ, ਲੇਖੇ ਕਤਹੇ ਨਾ ਛੁੱਟੀਏ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ
ਉਤਾਰ।
ਖਾਤਾ ਬਿਰਦ ਦਾ
ਖੋਲੋ ਜੀ ਦਾਸਾਂ ਲਈ ਗਰੀਬਾਂ ਲਈ।
ਬੋਲੋ। ਆਹਾ, ਖਾਤਾ ਬਿਰਦ ਦਾ ਖੋਲੋ
ਜੀ, ਦਾਸਾਂ ਲਈ ਗਰੀਬਾਂ
ਹੋ, ਖਾਤਾ ਬਿਰਦ ਦਾ
ਖੋਲੋ ਜੀ, ਦਾਸਾਂ ਲਈ
ਗਰੀਬਾਂ ਲਈ, ਓਏ ਦਾਸਾਂ ਲਈ,
ਗਰੀਬਾਂ ਲਈ, ਗਰੀਬਾਂ ਲਈ, ਗਰੀਬਾਂ ਲਈ,
ਦਾਸਾਂ ਲਈ, ਦਾਸਾਂ ਲਈ, ਦਾਸਾਂ ਲਈ,
ਗਰੀਬਾਂ ਲਈ, ਗਰੀਬਾਂ ਲਈ, ਗਰੀਬਾਂ ਲਈ।
ਦਾਸਾਂ ਲਈ, ਦਾਸਾਂ ਲਈ, ਬਾਬਾ ਨੰਦ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ, ਕਿਹੜਾ ਖਾਤਾ ਹੁੰਦਾ ਬਾਬਾ ਜੀ? ਬਿਰਦ ਦਾ ਖਾਤਾ, ਬਿਰਦ ਦਾ। ਹੁਣ ਟਾਈਮ ਹੋ ਰਿਹਾ, ਮੈਂ 52 ਬਚਨਾਂ ਦਾ ਵੀ ਲੈਣਾ, 15-20 ਮਿੰਟ ਹੋ ਗਏ। ਬਾਬਾ ਜੀ ਨੇ ਦਲੀਲ ਨਾਲ ਸਮਝਾਇਆ, ਇੱਕ ਨੌਕਰ ਦੀ ਤਨਖਾਹ 5000, ਉਹਨੇ ਮਾਲਕ ਨੂੰ ਕਿਹਾ ਜੀ 200 ਰੁਪਇਆ ਚਾਹੀਦਾ। 1 ਤਰੀਕ ਮਹੀਨਾ ਹੋਣਾ ਸੀ, 10 ਤਰੀਕ ਲੋੜ ਪੈ ਗਈ। ਹੁਣ 30 31 ਨੂੰ ਜਾ ਕੇ ਮਹੀਨਾ ਹੋਣਾ ਸੀ ਤੇ 10 ਤਰੀਕ ਲੋੜ ਪੈ ਗਏ ਜੀ, 200 ਚਾਹੀਦਾ, ਮਾਲਕ ਨੇ ਦੇ ਦਿੱਤੇ। ਕਹਿੰਦੇ 25 ਤਰੀਕ ਆ ਗਈ ਦੀਵਾਲੀ, ਮਾਲਕ ਨੇ ਕੀ ਕੀਤਾ, 500 ਰੁਪਈਆ ਕਿਲੋ ਦਾ ਡੱਬਾ ਦੀਵਾਲੀ ਦਾ ਪਿਆਰ ਦਿੱਤਾ। ਹੁਣ ਜਦੋਂ 31 ਤਰੀਕ ਹਿਸਾਬ ਹੋਇਆ ਤੇ ਮਾਲਕ ਕਹਿੰਦਾ ਕਿੰਨੀ ਤਨਖਾਹ ਤੇਰੀ ਜੀ? 5000। ਉਹਨੇ 200 ਕੱਟ ਕੇ 4800 ਦੇ ਦਿੱਤਾ। 200 ਤੂੰ ਲਿਆ ਸੀ, ਇਹ 4800 ਲੈ ਲੈ। ਨੌਕਰ ਬੜਾ ਹੈਰਾਨ ਹੋ ਗਿਆ, ਕਹਿੰਦਾ ਜੀ 200 ਕੱਟ ਲਿਆ, ਉਹ 500 ਨਹੀਂ ਕੱਟਿਆ। ਆਖੋ ਸਤਨਾਮ, ਉਹ 500 ਨਹੀਂ ਕੱਟਿਆ। ਅੱਜ ਬਿਰਦ ਦਾ ਖਾਤਾ। ਉਹ ਮਾਲਕ ਕਹਿੰਦਾ ਉਹ 500 ਮੈਂ ਖੁਸ਼ੀ ਨਾਲ ਦਿੱਤਾ ਹੈ, ਉਹ ਮੈਂ ਆਪਣੇ ਪ੍ਰਸੰਨਤਾ ਨਾਲ ਦਿੱਤਾ ਹੈ, ਉਹ ਖਾਤੇ 'ਚ ਨਹੀਂ ਦਿੱਤਾ। ਜਿਹੜੀ ਚੀਜ਼ ਖਾਤੇ 'ਚ ਨਾ ਹੋਵੇ ਉਹਦਾ ਹਿਸਾਬ ਨਹੀਂ ਹੁੰਦਾ। ਆਖੋ ਸਤਨਾਮ। ਆ ਬਿਰਦ ਦਾ ਖਾਤਾ, ਜਿੱਥੇ ਲੇਖਾ ਪੜਿਆ ਨਹੀਂ ਜਾਂਦਾ ਪਾੜ ਦਿੱਤਾ ਜਾਂਦਾ। ਗੱਜ ਕੇ ਆਖੋ ਸਤਨਾਮ। ਖਾਤਾ ਬਿਰਦ ਦਾ ਖੋਲੋ ਜੀ, ਦਾਸਾਂ ਲਈ
ਗਰੀਬਾਂ ਲਈ,
ਬਿਰਦ ਦਾ
ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ।
ਸਾਰੀ ਸੰਗਤ ਖਾਤਾ ਬਿਰਦ ਦਾ, ਆਹਾ ਓ ਖਾਤਾ ਬਿਰਦ ਦਾ ਗਰੀਬਾਂ ਲਈ। ਅੱਜ 84ਵਾਂ ਭਾਗ ਹੈ ਜੀ, 24ਵਾਂ ਬਚਨ। ਜਿਹੜੇ ਸ਼ਬਦ ਨੂੰ ਆਧਾਰ ਬਣਾਇਆ, ਆਓ ਪਹਿਲੇ ਉਹਦੀ ਹਾਜ਼ਰੀ ਲਾ ਲਈਏ।
ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ
ਸਤਿਗੁਰ ਬਚਨ ਤੁਮਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ।
ਓ ਸਤਿਗੁਰ ਬਚਨ ਤੁਮਾਰੇ, ਸਤਿਗੁਰ
ਬਚਨ ਤੁਮਾਰੇ,
ਤੁਮਾਰੇ। ਮਹ ਬਿਖਤੀ ਦੁਸ਼ਟ ਅਪਵਤੀ ਤੇ ਪੁਨੀ ਸੰਘਾਰੇ। ਜਨਮ ਭਵਨ ਤੇ ਨਰਕ ਪੜਨ ਤੇ ਤਿਨ ਕੇ ਕੁਲ ਉਧਾਰੇ। ਕੋਈ ਨ ਜਾਣੇ ਕੋਈ ਨ ਮਾਨੇ ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਤੇ ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ, ਨਾਨਕ ਖਿਨ ਖਿਨ ਵਾਰੇ। ਸਤਿਗੁਰ ਬਚਨ ਤੁਮਾਰੇ, ਸਤਿਗੁਰ
ਤੁਮਾਰੇ,
ਹਾਂ ਹਾਂ ਸਤਿਗੁਰ ਬਚਨ
ਤੁਮਾਰੇ,
ਓ
ਸਤਿਗੁਰ ਬਚਨ ਤੁਮਾਰੇ,
ਨਿਰਗੁਣ ਨਿਸਤਾਰੇ।
ਨਿਰਗੁਣ ਨਿਸਤਾਰੇ।
ਸਾਰੀ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਵਿੱਚ ਭਿੱਜ ਕੇ ਆਖੋ ਸਤ। ਹਜੂਰ ਸਾਹਿਬ ਜੀ ਦੀ ਪਵਿੱਤਰ ਧਰਤੀ, ਜਿਹਦੇ ਬਾਰੇ ਮਹਾਰਾਜ ਦੇ ਬਚਨ ਨੇ, ਮੇਰਾ ਸਿੱਖ ਸਰੀਰ ਛੱਡਣ ਤੋਂ ਪਹਿਲਾਂ ਇੱਕ ਵਾਰੀ ਦਰਸ਼ਨ ਕਰਨ ਜ਼ਰੂਰ ਆਵੇ। ਆਖੋ ਸਤਨਾਮ। ਮੈਂ ਉਡੀਕਦਾ ਮੀਡੀਆ ਦਾ ਲਾਭ ਲਓ। PTC ਸਿਮਰਨ ਤੋਂ ਲਾਈਵ ਆਉਂਦਾ ਹਜ਼ੂਰ ਸਾਹਿਬ, ਸਵੇਰੇ ਵੀ ਸ਼ਾਮੀ ਵੀ। ਜੇ ਤੁਹਾਡਾ ਸਵੇਰ ਤੇ ਸ਼ਾਮ ਦਾ ਸਮਾਂ ਆਪਣੇ ਨੇਮ ਦੇ ਰੁਝੇਵੇਂ 'ਚ ਹੋਵੇ ਤੇ ਦਿਨੇ ਕਿਸੇ ਵੇਲੇ ਵੀ ਕੱਢ ਕੇ ਨਾ ਮੋਬਾਈਲ ਤੋਂ YouTube ਖੋਲ ਕੇ PTC ਸਿਮਰਨ, ਡੇਟ ਵੀ ਆ ਜਾਏਗੀ ਵੀ 8 ਤਰੀਕ ਦਾ ਅੱਜ, ਕੱਲ੍ਹ ਲੰਘ ਗਈ 7 ਦਾ, ਫਿਰ 8 ਤਰੀਕ ਨੂੰ ਨੱਪ ਕੇ ਨਾ ਭਾਵੇਂ 1.5-2 ਮਿੰਟ ਦਰਸ਼ਨ ਕਰ ਲਿਆ ਕਰੋ ਰਾਗੀ ਸਿੰਘਾਂ ਦੇ ਵੀ, ਹਜ਼ੂਰ ਸਾਹਿਬ ਦੇ ਵੀ, ਸੱਚਖੰਡ ਦੇ ਬੂਹੇ ਦੇ ਵੀ। ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਹੁੰਦਾ, ਮੂੰਹ ਚੋਂ ਕਹਿ ਦਿਆ ਕਰੋ ਧੰਨ ਧੰਨ ਦਸਮ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼। ਸਿੰਘ ਸਾਹਿਬਾਂ ਦੇ, ਗੁਰੂ ਦੇ ਵਜ਼ੀਰਾਂ ਦੇ, ਸੰਗਤਾਂ ਦੇ, ਗੁਰੂ ਗੋਬਿੰਦ ਸਿੰਘ ਜੀ ਇਹ ਮੀਡੀਆ ਦਾ ਇੰਨਾ ਹੀ ਲਾਭ, ਮੈਂ ਭਾਵੇਂ 2-2.5 ਮਿੰਟ ਆਪ ਜੀ ਦੇ ਉਸ ਸਥਾਨ ਦੇ ਅੱਜ ਦੇ ਦਰਸ਼ਨ ਕਰਕੇ ਹਾਜ਼ਰੀ ਲਵਾ ਰਹੀ ਹਾਂ। ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਵੀ ਸਾਡਾ ਪਿਆਰ ਵਾਲਾ ਖਾਨਾ ਵੇਖਦੇ ਆ। ਸਤਿ ਸ੍ਰੀ ਅਕਾਲ। ਇਹ ਵੇਖਦੇ ਮੀਡੀਆ ਦਾ ਲਾਭ ਇੱਧਰ ਲਓ। ਇਹ ਐਡੇ ਐਡੇ ਚੈਨਲ ਕੁਰਬਾਨੀ ਕਰ ਰਹੇ ਆ ਲਾਈਵ, ਆਪਾਂ ਆਪਣਾ ਲਾਭ ਲਈਏ, ਆਪਣਾ ਲਾਭ ਲਈਏ। ਉਹ ਵੱਡਾ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਚੋਲਾ ਬਦਲਣ ਤੋਂ ਪਹਿਲਾਂ 52 ਬਚਨ ਝੋਲੀ 'ਚ ਪਾਏ। ਸਿੱਖਾਂ ਨੇ ਕਿਹਾ ਮਹਾਰਾਜ ਕੋਈ ਦੇ ਜਾਓ। ਬਾਬਾ ਬੁੱਢਾ ਸਾਹਿਬ ਦੀ ਕੁੱਲ ਚੋਂ ਭਾਈ ਰਾਮ ਕੁੰਵਰ ਜੀ ਨੇ ਦਰਜ ਕਰ ਲਏ। ਉਹ ਲੜੀਵਾਰ ਪ੍ਰਕਰਨ ਚੱਲ ਰਿਹਾ ਤੇ 84ਵਾਂ ਭਾਗ ਹੈ ਅੱਜ, 8/7/21, ਯਾਨੀ ਅੱਜ 8/7/21 ਤਰੀਕ, 84ਵਾਂ ਭਾਗ ਤੇ 24ਵਾਂ ਬਚਨ ਚੱਲ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ 24ਵਾਂ ਬਚਨ ਜਿਹੜਾ ਪਿਛਲੇ ਵੀਰਵਾਰ ਸ਼ੁਰੂ ਹੋਇਆ, ਸ਼ੁਭ ਕਰਮ ਕਰਦੇ ਰਹਿਣਾ। ਆਖੋ ਸਤਿਨਾਮ। ਇਹ ਮਹਾਰਾਜ ਦਾ ਬਚਨ, ਸ਼ੁਭ ਕਰਮ ਰੁਕਣਾ ਨਾ, ਇਹ ਕਰਦੇ ਰਹੋ। ਮਹਾਰਾਜ ਕਹਿੰਦੇ ਗੁਰੂ ਗੋਬਿੰਦ ਸਿੰਘ ਮੈਨੂੰ ਉਹ ਬੰਦਾ ਨਹੀਂ ਚੰਗਾ ਲੱਗਦਾ ਜਿਹੜਾ ਚੱਲਦਾ ਹੀ ਨਹੀਂ, ਖਲੋਤਾ ਹੈ। ਜਿਹੜਾ ਤੇਜ਼ ਨਾ ਚੱਲੇ ਭਾਵੇਂ ਹੌਲੀ ਚੱਲੇ, ਇੱਕ ਦਿਨ ਪਹੁੰਚੇਗਾ ਹੀ, ਸਫ਼ਰ ਤੇ ਘਟੇਗਾ। ਆਖੋ ਸਤਿਨਾਮ। ਤੁਰੇ ਤੇ ਸਹੀ। ਸ਼ੁਭ ਕਰਮ ਤੇਜ਼ੀ ਨਾਲ ਕਰ ਲੈ, ਹੌਲੀ ਕਰ ਲੈ, ਕਰਦੇ ਰਹਿਣਾ, ਜਾਮ ਨਾ ਹੋਣਾ।
ਖਲੋਣਾ ਨਹੀਂ, ਰੁਕਣਾ ਨਹੀਂ। ਪਿਛਲੇ ਵੀਰਵਾਰ ਤੁਸੀਂ ਸੁਣਿਆ ਵੀ ਕਰਮਾਂ ਕਰਕੇ ਸੁੱਖ ਦੁੱਖ ਮਿਲਦੇ ਨੇ, ਕਰਮਾਂ ਕਰਕੇ ਹੀ ਜੂਨਾਂ ਮਿਲਦੀਆਂ। ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਇਸ ਕਰਕੇ ਮਹਾਰਾਜ ਦਾ 24ਵਾਂ ਬਚਨ ਸ਼ੁਭ ਕਰਮ ਕਰਦੇ ਰਹਿਣਾ। ਇਹ ਲਈਏ ਕਿੱਥੋਂ? ਇਹ ਵੇਰਵਾ ਕਿੱਥੋਂ ਲਈਏ ਜੀ? ਸ਼ੁਭ ਕਰਮ ਕਿਹੜੇ ਹੁੰਦੇ ਆ? ਆ 7:15, 7:15, ਠੀਕ ਹੈ, ਬਸ 10 ਮਿੰਟ ਲੈਣਾ ਜੀ। ਗੁਰੂ ਹਰਰਾਏ ਸਾਹਿਬ ਜੀ ਕੋਲ 5-7 ਸਿੱਖ ਆਏ ਆ, ਉਹਨਾਂ ਨੇ ਫਿਰ ਆ ਜਿਹੜਾ ਸਬਜੈਕਟ ਤੁਰਿਆ ਨਾ ਵੀ ਕਿਹਾ ਮਹਾਰਾਜ ਸਾਨੂੰ ਕਿਹੜੇ ਸ਼ੁਭ ਕਰਮ ਕਰਨੇ ਚਾਹੀਦੇ ਆ, ਅੱਜ ਝੋਲੀ 'ਚ ਪਾਓ। ਆਖੋ ਸਤਿਨਾਮ। ਇਹ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਵੀ ਲਿਖਿਆ ਹੈ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਤੇ ਹੋਰ ਜਗ੍ਹਾ ਤੇ। ਆ 10 ਮਿੰਟ 'ਚ ਸੇਵਾ ਲੈਣੀ ਜੀ ਸਾਰੇ। ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ
ਤੁਮਾਰੇ, ਸਤਿਗੁਰ ਬਚਨ ਤੁਮਾਰੇ।
ਇਤਿਹਾਸ ਜੇ ਲੈਪਟਾਪ 'ਚ ਸੰਭਾਲਣਾ, ਇਹ ਚੀਜ਼ਾਂ ਸੰਭਾਲੋ। ਸਾਡੇ ਵਰਗਿਆਂ ਨੂੰ ਚਲਾਉਣਾ ਹੀ ਨਹੀਂ ਆਉਂਦਾ, ਐਂ ਹੀ ਤੁਰੀ ਜਾਂਦਾ ਕੰਮ। ਤੇ ਆਹ ਚੀਜ਼ਾਂ ਦੀ ਨੌਲੇਜ ਹੈ ਤੇ ਆਹ ਸੰਭਾਲੋ। ਮੈਂ ਹਿੱਲ ਗਿਆ ਜੀ ਪਹਿਲਾ ਭਜਨ ਸੁਣ ਕੇ। 5-7 ਸਿੱਖ ਆਏ, ਗੁਰੂ ਹਰਰਾਏ ਸਾਹਿਬ ਜੀ ਨੂੰ ਮੱਥਾ ਟੇਕਿਆ, ਮਹਾਰਾਜ ਸ਼ੁਭ ਕਰਮਾਂ ਦਾ ਦੱਸੋ ਵੀ ਹੁੰਦੇ ਕਿਹੜੇ ਆ? ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਨੇ ਪਹਿਲਾ ਬਚਨ ਕੀਤਾ, ਜੈਕਾਰਾ ਦੇਣਾ ਸੁਣ ਕੇ ਮੈਂ ਬੜਾ ਹਿੱਲਿਆ ਜੀ। ਮਹਾਰਾਜ ਕਹਿੰਦੇ ਆਹ ਸ਼ੁਭ ਕਰਮ ਹੈ ਮੇਲਾ ਸ਼ਬਦ ਦਾ ਕਰਨਾ। ਆਖੋ ਸਤਨਾਮ। ਗੁਰੂ ਹਰਰਾਏ ਸਾਹਿਬ ਕਹਿੰਦੇ ਜਿਹੜਾ ਜ਼ਿੰਦਗੀ 'ਚ ਮੇਲ ਕਰਨਾ ਹੈ ਨਾ, ਇਹ ਸ਼ਬਦ ਦਾ ਕਰਨਾ ਹੈ। ਮੈਂ ਕਹਿੰਦਾ ਸਿੱਖ ਧੰਨ ਜਿਹੜੇ ਦਰਸ਼ਨ ਕਰਨ ਆਏ। ਉਹਨਾਂ ਕਿਹਾ ਮਹਾਰਾਜ ਥੋੜਾ ਵੇਰਵਾ।
ਮਹਾਰਾਜ ਕਹਿੰਦੇ ਜਿੱਥੇ ਗੁਰੂ ਦਾ ਸ਼ਬਦ ਮਿਲੇ, ਜਿੱਥੇ ਗੁਰੂ ਦਾ ਸ਼ਬਦ ਹੋਵੇ, ਜਿੱਥੇ ਗੁਰੂ ਦੇ ਸ਼ਬਦ ਵਿੱਚ ਮਨ ਜੁੜੇ, ਜਿੱਥੇ ਗੁਰੂ ਦੇ ਸ਼ਬਦ ਦੀ ਯਾਦ ਆਵੇ, ਤਿੱਥੇ ਮਿਲਣਾ, ਜਿੱਥੇ ਗੁਰੂ ਵਿਸਰ ਜਾਵੇ ਤਿੱਥੇ ਮਿਲਣਾ ਹੀ ਨਹੀਂ। ਆ ਸ਼ਬਦ ਦਾ ਮੇਲਾ।
ਸਤਿ ਸ੍ਰੀ ਅਕਾਲ।
ਇਹ ਗੁਰੂ ਹਰਿ ਸਾਹਿਬ ਦਾ ਬਚਨ ਇਤਿਹਾਸ, ਸਾਡੇ ਇਤਿਹਾਸਕ ਗ੍ਰੰਥ। ਮੇਲਾ ਸ਼ਬਦ ਦਾ ਕਰਨਾ। ਮਹਾਰਾਜ ਵੇਰਵਾ ਦੇ ਦਿਓ। ਮਹਾਰਾਜ ਕਹਿੰਦੇ ਜਿੱਥੇ ਗੁਰੂ ਦਾ ਸ਼ਬਦ ਹੋਵੇ, ਗੁਰੂ ਦਾ ਸ਼ਬਦ ਚਿੱਤ ਆਵੇ, ਗੁਰੂ ਦੇ ਸ਼ਬਦ ਨਾਲ ਮਨ ਜੁੜੇ, ਉੱਥੇ ਮੇਲਾ ਕਰਨਾ, ਉੱਥੇ ਬਹਿਣਾ, ਉੱਥੇ ਸੰਗਤ ਕਰਨੀ ਹੈ। ਜਿੱਥੇ ਗੁਰੂ ਵਿਸਰ ਜਾਏ ਤਿੱਥੇ ਮੇਲਾ ਨਹੀਂ ਕਰਨਾ, ਤਿੱਥੇ ਮਿਲਣਾ ਨਹੀਂ ਕਰਨਾ। ਆਖੋ ਸਤਿਨਾਮ। ਸ਼ੁਭ ਕਰਮ ਕਮਾਈ ਮਨਾ ਮੇਰਿਆ, ਇੱਥੇ ਉੱਥੇ ਸੁੱਖ ਪਾਵੇਂਗਾ। ਸ਼ੁਭ ਕਰਮ
ਕਮਾਈ ਮੇਰਿਆ, ਤੇ ਸੁਖ ਪਾਏਗਾ।
ਸਾਰੇ ਬੋਲਿਓ। ਸ਼ੁਭ ਕਰਮ ਕਮਾਈ ਮਨਾ, ਹਾਂ ਇੱਥੇ ਉੱਥੇ ਸ਼ੁਭ ਕਰਮ
ਕਮਾਈ ਮਨਾ ਮੇਰਿਆ, ਇੱਥੇ ਉਥੇ ਸੁਖ ਪਾਏਗਾ।
ਬੋਲੋ ਜੀ। ਸ਼ੁਭ ਕਰਮ ਇੱਥੇ ਉੱਥੇ। ਮਹਾਰਾਜ ਸ਼ੁਭ ਕਰਮ ਹੁੰਦੇ ਕੀ, ਕਿੱਥੋਂ ਪਤਾ ਲੱਗੇ? ਆ ਪੰਜ ਸੱਤ ਸਿੱਖ ਆਏ ਗੁਰੂ ਹਰਿਰਾਏ ਸਾਹਿਬ ਜੀ, ਸ਼ੁਭ ਕਰਮ ਹੁੰਦੇ ਕੀ? ਮਹਾਰਾਜ ਕਹਿੰਦੇ ਮੇਲਾ ਸ਼ਬਦ ਦਾ ਕਰਨਾ। ਆਖੋ ਸਤਿਨਾਮ। ਮਹਾਰਾਜ ਪੂਰਾ ਨਹੀਂ ਸਮਝੇ, ਥੋੜਾ ਜਿਹਾ ਸਮਝੇ, ਥੋੜਾ ਵੇਰਵਾ। ਮਹਾਰਾਜ ਕਹਿੰਦੇ ਜਿੱਥੇ ਗੁਰੂ ਦਾ ਸ਼ਬਦ ਹੋਵੇ, ਸ਼ਬਦ ਚ ਮਨ ਜੁੜੇ, ਸ਼ਬਦ ਚੇਤ ਆਵੇ, ਉੱਥੇ ਮੇਲ ਕਰਨਾ। ਜਿੱਥੇ ਵਿਸਰ ਜਾਵੇ ਸ਼ਬਦ, ਉੱਥੇ ਮੇਲ ਨਹੀਂ ਕਰਨਾ। ਮੈਂ ਵੀ ਪੂਰਾ ਨਹੀਂ, ਪਰ ਅੱਜ ਸਾਰੀਆਂ ਬੀਬੀਆਂ, ਸਾਰੇ ਵੀਰ, ਘਰਾਂ 'ਚ ਜਿੰਨੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਸੁਣਨ ਵਾਲੇ, ਅੱਜ ਪ੍ਰਣ ਕਰ ਲਓ, ਜੇ ਕਿਸੇ ਨਾਲ ਮੋਬਾਈਲ ਤੇ ਗੱਲ ਕਰ ਰਹੇ ਹੋ, ਜੇ ਵਿੱਚ ਸ਼ਬਦ ਵਿਸਰ ਗਿਆ ਤੇ ਨਿੰਦਿਆ ਆ ਗਈ, ਆਖੋ ਸਤਨਾਮ। ਜੇ ਕਿਸੇ ਦੀ ਨਿੰਦਿਆ ਸ਼ੁਰੂ ਹੋ ਗਈ, ਤੁਹਾਡੀ ਕਿਸੇ ਸਹੇਲੀ ਨਾਲ ਗੱਲ ਹੋ ਰਹੀ ਹੈ ਤੇ ਹੁਣ ਉਹਨੇ ਗੱਲ ਸ਼ੁਰੂ ਕਰਤੀ ਨਿੰਦਿਆ ਦੀ, ਹੁਣ ਉੱਥੇ ਮੇਲ ਨਹੀਂ ਕਰਨਾ, ਆ ਸ਼ੁਭ ਕਰਮ ਹੈ, ਆਖੋ ਸਤਨਾਮ। ਤੁਹਾਡਾ ਇੱਕ ਹੁੰਗਾਰਾ ਉਹਦੀ ਨਿੰਦਿਆ ਨੂੰ ਵਧਾਏਗਾ। ਫਲਾਣੇ ਦੀ ਨੂੰਹ ਨੇ ਪਤਾ ਕੀ ਕੀਤਾ? ਅੱਛਾ ਆ ਕੀਤਾ, ਅੱਛਾ, ਤੁਹਾਡਾ ਇੱਕ ਅੱਛਾ ਕਹਿਣਾ ਹੀ ਨਾ ਉਹ ਵਧਾਏਗਾ। ਮਿੰਟ 'ਚ ਪਛਾਣ ਲਓ ਵੀ ਹੁਣ ਇੱਥੇ ਸ਼ਬਦ ਦਾ ਮੇਲ ਨਹੀਂ, ਇਹ ਤੇ ਦੂਜੀ ਗੱਲ ਸ਼ੁਰੂ ਹੋ ਗਈ, ਇੱਥੇ ਤੇ ਗੁਰੂ ਵਿਸਰ ਰਿਹਾ ਹੈ। ਹੁਣ ਕਿਨਾਰਾ ਕਿਨਾਰਾ। ਤੁਹਾਡੇ ਜਥੇ ਦਾ ਇੱਕ ਮੈਂਬਰ ਹੈ, ਉਹਦੇ ਦਫ਼ਤਰ 'ਚ ਕੋਈ ਆਂਦਾ ਨਾ ਤੇ ਜਰਾ ਜੀ ਨਿੰਦਿਆ ਸ਼ੁਰੂ ਕਰਦਾ, ਉਹ ਕਹਿੰਦਾ ਵੀ ਨਹੀਂ, ਮੇਰੀ ਕੋਈ ਕਮੀ ਹੈ ਤੇ ਦੱਸ, ਮੈਂ ਆਪਣੀ ਲੀਕ ਕਿਵੇਂ ਵੱਡੀ ਕਰ ਸਕਦਾ, ਦੂਜਿਆਂ ਦੀਆਂ ਲੀਕਾਂ ਨਾ ਮੈਨੂੰ ਵਿਖਾ। ਆਖੋ ਸਤਨਾਮ। ਆ ਜੀਵਨ ਹੋਵੇ, ਆ ਜੀਵਨ। ਇਹੋ ਜਿਹੇ ਵੇਲੇ ਤੁਹਾਡਾ ਬੋਲਿਆ ਝੂਠ ਵੀ ਸੱਚ ਤੋਂ ਵੱਡਾ। ਆਖੋ ਸਤਨਾਮ। ਸੱਚ ਤੋਂ ਵੱਡਾ। ਗੱਲ ਚੱਲੀ ਇੱਥੋਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੱਲ ਤੇ ਵਾਹਿਗੁਰੂ ਤੋਂ ਚੱਲੀ ਫਤਿਹ। ਇੱਕ 2 ਮਿੰਟ ਬਾਅਦ ਗੱਲ ਹੋ ਗਈ ਚੇਂਜ, ਨਿੰਦਿਆ ਵੀ ਸ਼ਬਦ ਦਾ ਮੇਲਾ ਖਤਮ ਹੋ ਗਿਆ, ਦੂਜੀ ਚੀਜ਼ ਆ ਗਈ। ਤੇ ਹੁਣ ਜੇ ਕਹਿ ਦਿਓਗੇ ਨਾ ਆਪਣੀ ਸਹੇਲੀ ਨੂੰ, ਚਾਚੀ ਨੂੰ, ਤਾਈ ਨੂੰ, ਨਾਨੀ ਨੂੰ, ਮਾਮੀ ਨੂੰ, ਕਿਸੇ ਨੂੰ ਵੀ, ਬਾਹਰ ਬੂਹਾ ਖੜਕਿਆ, ਮੈਂ ਤੁਹਾਨੂੰ 10 ਮਿੰਟ ਬਾਅਦ ਕਰਦੀ ਹਾਂ, ਕੋਈ ਆਇਆ ਨਾ, ਬੂਹਾ ਖੜਕਿਆ ਨਾ ਕੋਈ ਆਇਆ ਹੈ, ਝੂਠ ਹੈ ਪਰ ਸੱਚ ਤੋਂ ਵੱਡਾ ਹੈ। ਮੇਰੇ ਗੁਰੂ ਹਰਿ ਸਾਹਿਬ ਨੇ ਕਿਹਾ, ਜਿੱਥੇ ਸ਼ਬਦ ਦਾ ਮੇਲਾ ਨਹੀਂ ਦੂਜੀਆਂ ਗੱਲਾਂ ਨੇ, ਉੱਥੋਂ ਕਿਨਾਰਾ ਕਰਨਾ। ਤੁਸੀਂ ਕਿਨਾਰਾ ਕਰ ਲਿਆ, ਉਹ ਝੂਠ ਨਹੀਂ, ਗੁਰੂ ਹਰਿ ਸਾਹਿਬ ਤੁਹਾਡੇ ਸਿਰ ਤੇ ਦੋਵੇਂ ਹੱਥ ਰੱਖਣਗੇ, ਹੱਥ ਰੱਖਣਗੇ। ਨਿਹਾਲ। ਸ਼ੁਭ ਕਰਮ ਕਮਾਈ ਮਨਾ
ਮੇਰਿਆ,
ਇੱਥੇ ਉੱਥੇ ਸੁੱਖ ਪਾਵੇ। ਸ਼ੁਭ
ਕਰਮ ਕਮਾਈ ਮਨਾ ਮੇਰਿਆ, ਇੱਥੇ ਉਥੇ ਸੁੱਖ ਪਾਏਗਾ।
ਬੋਲੋ ਜੀ ਸ਼ੁਭ।
ਮੇਰੇ ਇੱਥੇ ਉੱਥੇ
ਗੁਣਾ ਕਾ ਹੋਵੇ ਵਾਸੁਲਾ ਕਢ ਵਾਸ ਲਈਜੈ, ਜੇ ਗੁਣ ਹੋਵਣ ਸਾਧਨਾ ਮਿਲ ਸਾਜ ਕਰੀਜੈ,
ਬਹੁਤ ਮੌਕੇ ਦਾ ਪ੍ਰਮਾਣ ਲਾਇਆ।
ਸਾਜ ਕਰੀ।
ਜੇ ਤੈਨੂੰ ਫੋਨ ਤੇ ਗੱਲ ਕਰਨ ਵੇਲੇ, ਸਾਹਮਣੇ ਕਰਨ ਵੇਲੇ, ਉਂਝ ਕਰਨ ਵੇਲੇ ਇਹ ਨਜ਼ਰ ਆਵੇ ਮੇਰੇ ਗੁਰੂ ਦੇ ਗੁਣ ਗਾਏ ਜਾ ਰਹੇ ਆ, ਗੁਣ ਗਾਏ ਜਾ, ਕਹਿੰਦੇ ਫਿਰ ਸਾਂਝ ਵਧਾਈ ਜਾ। ਆਖੋ ਸਤਨਾਮ। ਫਿਰ ਸਾਂਝ ਵਧਾਈ ਜਾ। ਜੇ ਤੈਨੂੰ ਨਜ਼ਰ ਆ ਜਾਵੇ ਇੱਥੇ ਤੇ ਸ਼ਬਦ ਦਾ ਮੇਲਾ ਖਤਮ ਹੈ ਤੇ ਦੂਜੀ ਚੀਜ਼ ਸ਼ੁਰੂ ਹੋ ਗਈ, ਫਿਰ ਸਾਂਝ ਖਤਮ ਕਰ ਦੇ। ਤੇਰਾ ਝੂਠ ਸੱਚ ਤੋਂ ਵੱਡਾ ਜੇ ਬਹਾਨਾ ਲਾ ਦੇਗਾ ਜੀ ਕੋਈ ਆ ਗਿਆ ਕਿਵੇਂ ਹੋ ਗਿਆ, ਮੈਂ ਬਾਅਦ ਵਿੱਚ ਤੂੰ ਬਚਾ ਕਰ ਲਿਆ। ਦੂਜੀ ਪੰਕਤੀ ਬੋਲਿਓ ਜੀ, ਦੂਜੀ ਪੰਕਤੀ।
ਜੇ ਗੁਣ ਹੋਵਨ ਸਾਧਨਾ
ਇਹ ਗੁਣ ਨਜ਼ਰ ਆ ਗਏ, ਹਾਂਜੀ,
ਮਿਲ ਸਾਜ ਕਰੀਜੈ,
ਫਿਰ ਹੋਰ ਸਾਂਝ ਵਧਾ ਦੇ, ਹੋਰ ਵਧਾ ਦੇ।
ਸਾਜ ਕਰੀਜੈ ਗੁਣ ਕੇਰੀ, ਛੋੜ ਅਵਗੁਣ ਚੱਲੀਐ।
ਵਾਹ
ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮਲੀਐ। ਜਿੱਥੇ ਜਾਏ ਬਾਹੀਐ ਭਲਾ ਕਹੀਐ, ਜਿੱਥੇ ਜਾਏ ਬਾਹੀਐ ਭਲਾ ਕਹੀਐ।
ਵਾਹ ਵਾਹ ਵਾਹ।
ਢੋਲ ਅੰਮ੍ਰਿਤ ਪੀਜੈ, ਗੁਣਾ ਕਹੋਵੇ ਵਾਸੁਲਾ, ਗੁਣਾ ਕਹੋਵੇ ਵਾਸੁਲਾ, ਕਢ ਵਾਸ ਲਈਜੈ।
ਸ਼ੁਭ ਕਰਮ ਕਮਾਈ
ਮਨਾ ਮੇਰਿਆ,
ਮੇਰੇ ਇੱਥੇ ਉੱਥੇ।
ਇੱਥੇ ਉਥੇ ਸੁੱਖ ਪਾਏਗਾ।
ਸੰਗਤ ਬੋਲੇ ਸ਼ੁਭ ਇੱਥੇ
ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਏ। ਸਹਜੇ ਹੀ ਹਰ ਨਾਮ ਲੇਹੋ, ਹਰ ਤਤ ਨਾ ਖੋਈਏ। ਨਿਤ ਜਪਿਓ ਹਰ ਹਰ ਦਿਨ ਰਾਤ, ਹਰ ਦਰਗਹਿ ਢੋਈਏ। ਸੋ ਪਾਏ ਪੂਰਾ ਸਤਿਗੁਰੂ, ਜਿਸ ਧੁਰ ਮਸਤਕ ਲਿਲਾਟ ਲਿਖੋਈਏ। ਤਿਸ ਗੁਰ ਕੋ ਸਭ ਨਮਸਕਾਰ ਕਰੋ, ਜਿਨ ਹਰ ਕੀ ਹਰ ਗਾਲ ਗਲੋਈਏ। ਤਿਤ ਜਾਏ ਬਹੋ ਸਤ ਸੰਗਤੀ, ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਏ।
ਸ਼ੁਭ ਕਰਮ ਕਮਾਈ ਮਨਾ
ਮਨਾ ਮੇਰਿਆ,
ਇੱਥੇ
ਉੱਥੇ ਸੁਖ ਪਾਏਗਾ।
ਸਾਰੇ ਬੋਲੋ ਜੀ, ਸ਼ੁਭ ਕਰਮ ਓਹੋ ਸਮਾਪਤੀ ਕਰਨ ਲੱਗੇ ਹਾਂ ਜੀ। ਇਹ ਪਹਿਲਾ ਬਚਨ ਕੀਤਾ ਗੁਰੂ ਹਰਿ ਸਾਹਿਬ ਨੇ। ਮਹਾਰਾਜ ਸ਼ੁਭ ਕਰਮ ਦੱਸੋ। ਮਹਾਰਾਜ ਕਹਿੰਦੇ ਮੇਲਾ ਸ਼ਬਦ ਦਾ ਕਰਨਾ। ਆਖੋ ਸਤਨਾਮ। ਮਹਾਰਾਜ ਥੋੜਾ ਜਿਹਾ ਸਮਝੇ ਆ, ਥੋੜਾ ਨਹੀਂ, ਥੋੜਾ ਵੇਰਵਾ। ਮਹਾਰਾਜ ਕਹਿੰਦੇ ਜਿੱਥੇ ਗੁਰੂ ਦਾ ਸ਼ਬਦ ਚਿੱਤ ਆਵੇ, ਗੁਰੂ ਦੇ ਸ਼ਬਦ ਨਾਲ ਮਨ ਜੁੜੇ, ਗੁਰੂ ਯਾਦ ਆਵੇ, ਉੱਥੇ ਮੇਲ ਕਰਨਾ ਹੈ। ਜਿੱਥੇ ਗੁਰੂ ਵਿਸਰ ਜਾਵੇ ਉੱਥੋਂ ਕਿਨਾਰਾ। ਆਖੋ ਸਤਨਾਮ। ਜੇ ਤੁਹਾਨੂੰ ਚੰਗਾ ਲੱਗੇ, ਅੱਜ ਸਾਰੀਆਂ ਬੀਬੀਆਂ ਵੀਰ ਇੱਕ ਜਕਾਰਾ ਬੁਲਾ ਕੇ ਪ੍ਰਵਾਨਗੀ ਦੇ ਦਿਓ, ਜਿਹੜੀਆਂ ਘਰਾਂ 'ਚ ਬੈਠੇ ਵੇਖ ਰਹੇ ਹੋ ਵੀ ਅੱਜ ਤੋਂ ਬਾਅਦ ਫੋਨ ਤੇ ਜਾਂ ਵੈਸੇ ਕਿਤੇ ਵੀ ਨਿੰਦਿਆ ਸ਼ੁਰੂ ਹੋਣ ਲੱਗੇਗੀ, ਨਾਲ ਹੀ ਗੁਰੂ ਹਰਿ ਸਾਹਿਬ ਦਾ ਬਚਨ ਸੰਭਾਲਣ ਦਾ ਯਤਨ ਕਰਾਂਗੇ, ਕਿਨਾਰਾ ਕਰਾਂਗੇ ਕਿ ਸ਼ਬਦ ਦਾ ਮੇਲਾ ਨਹੀਂ ਕਿਨਾਰਾ ਕਰਨਾ ਹੈ। ਪਤਾ ਲੱਗੇ ਸਤਸੰਗ ਅਮਲੀ ਹੋ ਰਿਹਾ। ਇੱਕ ਜਕਾਰਾ ਦੇ ਦਿਓ ਪ੍ਰਵਾਨਗੀ ਦਾ।
ਸਤਿ ਸ੍ਰੀ ਅਕਾਲ।
9 ਬਚਨ ਕੀਤੇ।